ਹੁਣੇ-ਹੁਣੇ ਮੌਸਮ ਵਿਭਾਗ ਨੇ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ। ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਹੋਰਾਂ ਨੇ ਦੱਸਿਆ ਕਿ ਬੇਸ਼ੱਕ ਅਗਸਤ ਮਹੀਨੇ ਦੇ ਵਿੱਚ 190 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਇਸ ਦੇ ਨਾਲ ਤਾਪਮਾਨ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਹੈ, ਪਰ ਆਉਣ ਵਾਲੇ ਦਿਨਾਂ 'ਚ ਤਾਪਮਾਨ 'ਚ ਹੋਰ ਵਾਧਾ ਹੋ ਸਕਦਾ ਹੈ। ਉਸ ਤੋਂ ਬਾਅਦ ਫਿਰ ਮੌਨਸੂਨ ਦਸਤਕ ਦੇਵੇਗਾ, ਜਿਸ ਦੇ ਨਾਲ 15 ਅਤੇ 16 ਅਗਸਤ ਨੂੰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਡਾਕਟਰ ਗਿੱਲ ਹੋਰਾਂ ਨੇ ਆਮ ਲੋਕਾਂ ਅਤੇ ਕਿਸਾਨਾਂ ਨੂੰ ਜੋ ਸਲਾਹ ਦਿੱਤੀ ਹੈ, ਉਹ ਸੁਣੋ।
ਦੇਖੋ, ਆਪਾਂ ਦੇਖ ਰਹੇ ਹਾਂ ਕਿ ਜਿਹੜਾ ਪਿਛਲੇ 24 ਘੰਟਿਆਂ ਦੇ ਵਿੱਚ ਬਾਰਿਸ਼ ਹੋਈ ਹੈ, ਇਹ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਦੇਖੀ ਗਈ ਹੈ। ਤੇ ਜੇ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਨੀਅਰ ਅਬਾਊਟ 70 ਮਿਲੀਮੀਟਰ ਬਾਰਿਸ਼ ਜਿਹੜੀ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਇਸ ਹਫਤੇ ਦੀ 48 ਮਿਲੀਮੀਟਰ ਨਾਰਮਲ ਹੁੰਦੀ ਹੈ ਤੇ ਉਹਦੇ ਨਾਲੋਂ ਕਾਫੀ ਜ਼ਿਆਦਾ ਬਾਰਿਸ਼ ਜਿਹੜੀ ਹੈ ਇੱਕ ਦਿਨ ਦੇ ਵਿੱਚ ਅਸੀਂ ਦੇਖਿਆ ਕਿ ਰਿਕਾਰਡ ਕੀਤੀ ਗਈ ਹੈ। ਸੋ ਜਿਹਦੇ ਨਾਲ ਕਿ ਥੋੜ੍ਹਾ ਜਿਹਾ ਜਿਹੜਾ ਪਿਛਲਾ ਡੈਫਿਸਿਟ ਹੈ ਉਹਨੂੰ ਕਵਰ ਅਪ ਜ਼ਰੂਰ ਕੀਤਾ ਗਿਆ। ਪਰ ਜੇ ਆਪਾਂ ਗੱਲ ਕਰਦੇ ਹਾਂ ਪੂਰੇ ਅਗਸਤ ਦੀ ਤਾਂ ਸਾਡੇ ਕੋਲ 190 ਮਿਲੀਮੀਟਰ ਜਿਹੜੀ ਨਾਰਮਲੀ ਬਾਰਿਸ਼ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਸਾਡੇ ਕੋਲ ਅਗਸਤ ਦਾ ਮਹੀਨਾ ਉਹਦੇ ਵਿੱਚ ਅੱਛੀ ਬਾਰਿਸ਼ ਹੋਏਗੀ ਤਾਂ ਅਸੀਂ ਜਿਹੜਾ ਪਿਛਲਾ ਸਾਰਾ ਡੈਫਿਸਿਟ ਹੈ ਉਹਨੂੰ ਕਵਰ ਅਪ ਕਰ ਸਕਦੇ ਹਾਂ, ਕਿਉਂਕਿ ਹਾਲੇ ਵੀ ਆਉਣ ਵਾਲੇ 2-3 ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਦੀ ਸੰਭਾਵਨਾ ਦਰਸਾਈ ਜਾ ਰਹੀ ਹੈ। ਪਰ ਕਾਫੀ ਜ਼ਿਆਦਾ ਬਾਰਿਸ਼ ਨਹੀਂ ਹੋਣ ਦੀ ਉਮੀਦ ਹੈਗੀ, ਪਰ ਟੁੱਟਵੀਂ ਜਿਹੜੇ ਜਗ੍ਹਾ 'ਤੇ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੈ ਉਹ ਹੋ ਸਕਦੀ ਹੈ ਤੇ ਜਿਹਦੇ ਵਿੱਚ 15 ਤਰੀਕ, 15 ਅਗਸਤ ਨੂੰ ਕਾਫੀ ਚਾਂਸਸ ਨੇ ਕਿ ਜਿਹੜੇ ਸ਼ਾਵਰਸ ਨੇ ਉਹ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੇ ਹੈ। ਸੋ 15 ਤੋਂ ਬਾਅਦ ਫਿਰ 16 ਨੂੰ ਥੋੜ੍ਹਾ ਜਿਹਾ ਇਹਦਾ ਇਫੈਕਟ ਰਹੇਗਾ। ਉਸ ਤੋਂ ਬਾਅਦ ਜਿਹੜੀ ਮੌਨਸੂਨ ਆ ਉਹ ਥੋੜ੍ਹੀ ਜਿਹੀ ਵੀਕ ਹੋਏਗੀ। ਸੋ ਇਹਦੇ ਨਾਲ ਜਿਹੜੀ ਬਾਰਿਸ਼ ਹੋਈ ਹੈ ਇਹਦਾ ਸਾਡੇ ਨਾਲ ਕਾਫੀ ਫਾਇਦਾ ਹੋਇਆ, ਕਿਉਂਕਿ ਜਿਹੜੇ ਟੈਂਪਰੇਚਰਸ ਨੇ ਉਹ ਵੀ ਬਹੁਤ ਹਾਈ ਚੱਲ ਰਹੇ ਸੀਗੇ, ਟੈਂਪਰੇਚਰਸ ਫਾਲ ਹੋਏ ਨੇ। ਜਿਵੇਂ ਕਿ ਰਾਤ ਦਾ ਟੈਂਪਰੇਚਰ ਵੀ ਸਾਡੇ ਕੋਲ 24 ਡਿਗਰੀ ਰਿਕਾਰਡ ਹੋਇਆ ਔਰ ਜਿਹੜਾ ਡੇ ਟਾਈਮ ਟੈਂਪਰੇਚਰ ਆ ਸਾਡੇ ਕੋਲ 28 ਡਿਗਰੀ ਜਿਹੜਾ ਰਿਕਾਰਡ ਹੋਇਆ, ਜਿਹੜੇ ਕਿ ਨਾਰਮਲ ਨਾਲੋਂ ਘੱਟ ਚੱਲ ਰਹੇ ਨੇ।
ਕੱਲ੍ਹ ਕਿੰਨੀ ਕੁ ਬਾਰਿਸ਼ ਜਿਹੜੀ ਹੈ ਰਿਪੋਰਟ ਕੀਤੀ ਗਈ, ਬਾਰਿਸ਼ ਹੋਈ ਸੀ?
ਸਾਡੇ ਕੋਲ ਦੇਖੋ 70 ਮਿਲੀਮੀਟਰ ਲੁਧਿਆਣੇ ਦੀ ਬਾਰਿਸ਼ ਹੋਈ ਹੈ। ਸੋ ਇਹ ਜਿਹੜੀ ਬਾਰਿਸ਼ ਸੀਗੀ ਆਲਮੋਸਟ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਸੀਗੀ, ਕਿਉਂਕਿ amritsar ਤੋਂ ਸਟਾਰਟ ਹੋ ਕੇ ਕਾਫੀ ਜਿਹੜੇ ਆਪਣੇ ਸਾਊਥ ਡਿਸਟ੍ਰਿਕਟਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਬਾਰਿਸ਼ ਜਿਹੜੀ ਹੈ ਉਹ ਦੇਖੀ ਗਈ ਹੈ। ਸੋ ਇਸ ਬਾਰਿਸ਼ ਨੇ ਬਹੁਤ ਜ਼ਿਆਦਾ ਮਤਲਬ ਪੋਜ਼ੀਟਿਵ ਰੋਲ ਪਲੇ ਕੀਤਾ, ਕਿਉਂਕਿ ਇੱਕ ਤਾਂ ਜਿਹੜਾ ਪਿਛਲਾ ਸਾਰਾ ਡੈਫਿਸਿਟ ਚੱਲ ਰਿਹਾ ਸੀਗਾ ਉਹਨੂੰ ਕਵਰ ਅਪ ਕੀਤਾ, ਦੂਸਰਾ ਟੈਂਪਰੇਚਰਸ ਜਿਹੜੇ ਨੇ ਉਹ ਵੀ ਫਾਲ ਹੋਏ ਨੇ। ਬਟ ਇਹ ਹੈ ਕਿ ਹੁਣ ਜਿਹੜਾ ਅੱਗੋਂ ਆਪਾਂ ਨੂੰ ਲੱਗ ਰਿਹਾ ਕਿ ਇੰਨੀ ਕਈ ਜਗ੍ਹਾ 'ਤੇ ਬਹੁਤ ਹੈਵੀ ਰੇਨਫਾਲ ਵੀ ਹੋਈ ਹੈ, ਜਿਸ ਤਰ੍ਹਾਂ ਵਨ ਡੇ ਦੇ ਵਿੱਚ 70 ਮਿਲੀਮੀਟਰ ਇਟਸੈਲਫ ਵੀ ਕਾਫੀ ਹੈਵੀ ਕੰਸੀਡਰ ਕੀਤੀ ਜਾ ਰਹੀ ਹੈ। ਸੋ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਜਿੱਥੇ ਵੀ ਪਾਣੀ ਖੜ੍ਹਾ ਆ ਖੇਤਾਂ ਦੇ ਵਿੱਚ ਉਹਨੂੰ ਨਿਕਾਸ ਜ਼ਰੂਰ ਕੀਤਾ ਜਾਏ, ਕਿਉਂਕਿ ਇਸ ਸਟੇਜ 'ਤੇ ਜਿਹੜੀਆਂ ਵੀ ਕ੍ਰੌਪਸ ਨੇ ਉਹਨਾਂ ਨੂੰ ਖੜ੍ਹਾ ਪਾਣੀ ਜਿਹੜਾ ਉਹ ਨੁਕਸਾਨ ਕਰੇਗਾ। ਸੋ ਜ਼ਿਆਦਾ ਇਹੀ ਮਤਲਬ ਪੋਸੀਬਿਲਿਟੀ ਹੋਣੀ ਚਾਹੀਦੀ ਹੈ ਕਿ ਆਪਾਂ ਜਿਹੜਾ ਵੀ ਪਾਣੀ ਖੜ੍ਹਾ ਹੈ ਖੇਤਾਂ ਦੇ ਵਿੱਚ, ਉਹਦਾ ਜਿੰਨਾ ਹੋ ਸਕੇ ਛੇਤੀ ਤੋਂ ਛੇਤੀ ਨਿਕਾਸ ਕੀਤਾ ਜਾਵੇ, ਕਿਉਂਕਿ ਹਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਕ ਦੋ ਦਿਨ ਜਿਹੜੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ। ਸੋ ਜਿਹੜਾ ਪਾਣੀ ਲਗਾਤਾਰ ਖੜ੍ਹਾ ਰਹੂਗਾ, ਉਹ ਫਸਲ ਲਈ ਨੁਕਸਾਨਦੇਹ ਹੋਏਗਾ। ਸੋ ਜ਼ਿਆਦਾ ਬਿਹਤਰ ਇਹ ਹੈ ਕਿ ਉਹਨੂੰ ਟਾਈਮਲੀ ਜਿਹੜਾ ਖੇਤਾਂ 'ਚੋਂ ਕੱਢਿਆ ਜਾਏ ਤਾਂ ਕਿ ਜਿਹੜੀ ਫਸਲ ਹੈ ਉਹਨੂੰ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ।
ਦੱਸਿਆ ਜਾ ਰਿਹਾ ਹੈ ਕਿ 15 ਅਤੇ 16 ਅਗਸਤ ਨੂੰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਦੇ ਚੱਲਦਿਆਂ ਫਸਲਾਂ 'ਚ ਜ਼ਿਆਦਾ ਪਾਣੀ ਖੜ੍ਹਨ ਕਾਰਨ ਫਸਲਾਂ ਦਾ ਨੁਕਸਾਨ ਹੋ ਸਕਦਾ ਹੈ। ਇਸ ਦੇ ਬਚਾਅ ਲਈ ਕਿਸਾਨਾਂ ਨੂੰ ਪਾਣੀ ਦੀ ਨਿਕਾਸੀ ਲਈ ਪ੍ਰਬੰਧ ਕਰਨ ਦੀ ਲੋੜ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।